ਰਸ਼ੀਆ ਯੂਕਰੇਨ ਲੜਾਈ ਦੇ ਵਿੱਚ ਇੱਕ ਵੱਡੀ ਖਬਰ ਨਿਕਲ ਕੇ ਜਿਹੜੀ ਸਾਹਮਣੇ ਆ ਰਹੀ ਹੈ। ਇਸ ਖਬਰ ਦੇ ਅਨੁਸਾਰ ਸਾਰਿਆਂ ਦੀ ਜਿਹੜੀ ਰੂਹ ਹੈ ਉਹ ਕੰਬ ਜਾਵੇਗੀ, ਕਿਉਂਕਿ ਰੂਹ ਕੰਬਾਊ ਖੁਲਾਸੇ ਪੰਜਾਬ ਦੇ ਨੌਜਵਾਨਾਂ ਵੱਲੋਂ ਰਸ਼ੀਆ ਦੇ ਵਿੱਚ ਯੁੱਧ ਦੌਰਾਨ ਕੀਤੇ ਗਏ ਹਨ, ਕਿਉਂਕਿ ਉਹ ਨੌਜਵਾਨ ਪੰਜਾਬ ਦੇ ਏਜੰਟ ਵੱਲੋਂ ਧੋਖੇ ਨਾਲ ਰਸ਼ੀਆ ਦੇ ਵਿੱਚ ਭੇਜੇ ਗਏ, ਕਿਉਂਕਿ ਉਹਨਾਂ ਨੂੰ ਬਹਾਨਾ ਲਗਾਇਆ ਗਿਆ ਕਿ ਤੁਹਾਨੂੰ ਉੱਥੇ ਕੰਮ ਮਿਲੇਗਾ, ਪਰ ਉਹ ਫਸ ਯੁੱਧ ਦੇ ਵਿੱਚ ਜਾਂਦੇ ਹਨ। ਅਤੇ ਉਹਨਾਂ ਨੇ ਦੱਸਿਆ ਕਿ ਸਾਨੂੰ ਕਿਵੇਂ ਟ੍ਰੇਨਿੰਗ ਦਿੱਤੀ ਅਤੇ ਸਾਨੂੰ ਕਿਵੇਂ ਫਰੰਟ ਲਾਈਨ ਤੇ ਭੇਜਿਆ ਅਤੇ ਖਾਣ ਪੀਣ ਨੂੰ ਸਿਰਫ ਸਾਨੂੰ ਰੋਟੀ ਦੇ ਨਾਂ ਤੇ ਦੋ ਟੁਕੜੇ ਦਿੱਤੇ ਜਾਂਦੇ ਹਨ ਅਤੇ ਸਾਡੀ ਜਾਨ ਨੂੰ ਕਿਵੇਂ ਜਿਹੜਾ ਖਤਰਾ ਹੈ ਉਹ ਵੀ ਉਹਨਾਂ ਨੇ ਬਿਆਨ ਕੀਤਾ। ਉਹਨਾਂ ਨੇ ਇਹ ਰੂਹ ਕੰਬਾਊ ਖੁਲਾਸੇ ਕੀਤੇ ਹਨ, ਜਿਨ੍ਹਾਂ ਨੂੰ ਸੁਣ ਕੇ ਇੱਕ ਵਾਰੀ ਹਰ ਕੋਈ ਸੋਚਾਂ ਦੇ ਵਿੱਚ ਜ਼ਰੂਰ ਪੈ ਜਾਵੇਗਾ। ਰੂਸ ਵਿੱਚ ਫਸੇ ਜਲੰਧਰ ਦੇ ਗੋਬਿੰਦਗੜ੍ਹ ਦੇ ਰਹਿਣ ਵਾਲੇ ਹਰਮਿੰਦਰ ਸਿੰਘ ਦਾ ਇੱਕ ਨਵਾਂ ਵੀਡੀਓ ਸਾਹਮਣੇ ਆਇਆ ਹੈ, ਜਿਸ ਵਿੱਚ ਉਸਨੇ ਕੇਂਦਰ ਸਰਕਾਰ ਅਤੇ ਏਜੰਸੀ ਨੂੰ ਰੂਸ ਤੋਂ ਵਾਪਸ ਜਾਣ ਦੀ ਅਪੀਲ ਕੀਤੀ ਹੈ। ਹੁਣ ਹਰਮਿੰਦਰ ਸਿੰਘ ਦਾ ਇੱਕ ਹੋਰ ਵੀਡੀਓ ਸਾਹਮਣੇ ਆਇਆ ਹੈ, ਜਿਸ ਵਿੱਚ ਉਸਨੇ ਪੂਰੀ ਕਹਾਣੀ ਦੱਸੀ ਹੈ। ਖਤਰੇ ਦੇ ਡਰੋਂ ਹਰਮਿੰਦਰ ਸਿੰਘ ਉਸ ਏਜੰਟ ਦਾ ਨਾਮ ਵੀ ਨਹੀਂ ਦੱਸ ਰਿਹਾ ਜਿਸ ਨੇ ਉਸ ਨੂੰ ਵਿਦੇਸ਼ ਭੇਜਿਆ ਸੀ। ਵੀਡੀਓ ਵਿੱਚ ਹਰਮਿੰਦਰ ਸਿੰਘ ਦੱਸ ਰਿਹਾ ਹੈ ਕਿ ਖਾਣੇ ਦੇ ਨਾਂ ਤੇ ਰੋਜ਼ਾਨਾ ਸਿਰਫ ਦੋ ਟੁਕੜੇ ਰੋਟੀ ਦਿੱਤੀ ਜਾਂਦੀ ਹੈ। ਜਿਸ ਜਗ੍ਹਾ ਤੇ ਉਹਨਾਂ ਲੋਕਾਂ ਨੂੰ ਰੱਖਿਆ ਜਾਂਦਾ ਹੈ, ਉੱਥੇ ਡਰੋਨ ਡਿੱਗਦੇ ਹਨ, ਜਿਸ ਨਾਲ ਉਹਨਾਂ ਦੀ ਜਾਨ ਨੂੰ ਖਤਰਾ ਹੁੰਦਾ ਹੈ। ਇਹਨਾਂ ਲੋਕਾਂ ਨੇ ਆਪਣੇ ਪੱਧਰ ਤੇ ਭਾਰਤੀ ਦੂਤਾਵਾਸ ਅਤੇ ਰੂਸੀ ਦੂਤਾਵਾਸ ਨਾਲ ਵੀ ਸੰਪਰਕ ਕੀਤਾ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਉਹਨਾਂ ਦੇ ਪਾਸਪੋਰਟ ਅਤੇ ਦਸਤਾਵੇਜ਼ ਵੀ ਰੱਖੇ ਗਏ ਹਨ। ਹਰਮਿੰਦਰ ਸਿੰਘ ਨੇ ਦੱਸਿਆ ਕਿ 5 ਮਹੀਨੇ ਪਹਿਲਾਂ ਉਹ ਇੱਕ ਏਜੰਟ ਰਾਹੀਂ ਟੂਰਿਸਟ ਵੀਜ਼ੇ ਤੇ ਰੂਸ ਗਿਆ ਸੀ। ਉਸ ਨੂੰ ਦੱਸਿਆ ਗਿਆ ਸੀ ਕਿ ਉਸ ਨੂੰ ਇੱਕ ਉਸਾਰੀ ਕੰਪਨੀ ਵਿੱਚ ਨੌਕਰੀ ਦੇ ਨਾਲ-ਨਾਲ PR ਮਿਲੇਗੀ। ਲਗਭਗ 2 ਮਹੀਨੇ ਬਾਅਦ ਉਸ ਨੂੰ ਦੱਸਿਆ ਗਿਆ ਕਿ ਰੂਸੀ ਫੌਜ ਦੇ ਸਿਖਲਾਈ ਕੇਂਦਰ ਵਿੱਚ ਉਸਾਰੀ ਦਾ ਕੰਮ ਹੈ, ਜਿਸ ਵਿੱਚ ਉਹਨਾਂ ਨੂੰ 1 ਸਾਲ ਦਾ ਇਕਰਾਰਨਾਮਾ ਦਸਤਖਤ ਕਰਨ ਲਈ ਮਜਬੂਰ ਕੀਤਾ ਗਿਆ। ਬਾਅਦ ਵਿੱਚ ਉਸ ਨੂੰ ਸਿਖਲਾਈ ਦੇਣ ਦਾ ਕੰਮ ਸ਼ੁਰੂ ਕੀਤਾ ਗਿਆ। ਕਿਹਾ ਗਿਆ ਕਿ ਉਸ ਨੂੰ ਸਵੈ ਰੱਖਿਆ ਲਈ ਇਹ ਸਿਖਲਾਈ ਦਿੱਤੀ ਜਾ ਰਹੀ ਹੈ। ਲਗਭਗ 20 ਦਿਨਾਂ ਦੀ ਸਿਖਲਾਈ ਤੋਂ ਬਾਅਦ ਉਸ ਦੇ ਸਮੂਹ ਨੂੰ ਮੋਰਚੇ ਤੇ ਲੜਨ ਲਈ ਭੇਜਿਆ ਗਿਆ, ਜਿੱਥੇ ਭਿਆਨਕ ਗੋਲੀਬਾਰੀ ਹੋ ਰਹੀ ਸੀ। ਵਿਰੋਧ ਕਰਨ ਤੇ ਉਸ ਨੂੰ ਇੱਕ ਅਜਿਹੀ ਜਗ੍ਹਾ ਤੇ ਰੱਖਿਆ ਗਿਆ ਜਿੱਥੇ ਉਸ ਨੂੰ ਤਸੀਹੇ ਦਿੱਤੇ ਜਾਂਦੇ ਰਹੇ ਹਨ। ਹਰਮਿੰਦਰ ਸਿੰਘ ਦੇ ਦੋਸਤ ਨੇ ਦੱਸਿਆ ਕਿ ਹਰਮਿੰਦਰ ਦੇ ਮਾਪਿਆਂ ਦੀ ਮੌਤ ਹੋ ਗਈ ਹੈ, ਇੱਕ ਛੋਟਾ ਭਰਾ ਤੇ ਭੈਣ ਵਿਆਹੀ ਹੋਈ ਹੈ। ਹਰਮਿੰਦਰ ਸਿੰਘ ਨੇ ਪ੍ਰਧਾਨ ਮੰਤਰੀ ਅਤੇ ਵਿਦੇਸ਼ ਮੰਤਰੀ ਨੂੰ ਅਪੀਲ ਕੀਤੀ ਹੈ ਕਿ ਉਹ ਉਹਨਾਂ ਲੋਕਾਂ ਨੂੰ ਬਾਹਰ ਕੱਢ ਕੇ ਭਾਰਤ ਵਾਪਸ ਲਿਆਉਣ।
4 ਮਹੀਨੇ ਪਹਿਲਾਂ ਮੈਂ ਰਸ਼ੀਆ ਆਇਆ ਸੀ। ਇੱਦਾਂ ਹੀ ਇਹ ਸਾਰੇ ਭਰਾ ਆਪਣੇ ਰਸ਼ੀਆ ਆਏ ਸੀ ਪੈਸੇ ਪੂਸੇ ਕਮਾਉਣ ਜਾਂ ਜਿੱਦਾਂ ਵੀ ਆ। 2 ਮਹੀਨੇ ਪਹਿਲਾਂ ਸਾਡਾ ਇੱਕ ਕੰਟਰੈਕਟ ਸਾਈਨ ਹੋਇਆ ਸੀ ਆਰਮੀ ਦੇ ਵਿੱਚ, ਜਿਹਦੇ ਵਿੱਚ ਲਿਖਿਆ ਗਿਆ ਸੀ ਸਾਡਾ 1 ਸਾਲ ਦਾ ਕੰਟਰੈਕਟ ਹੈ ਜੀ। ਕੰਟਰੈਕਟ ਦੇ ਵਿੱਚ ਲਿਖਿਆ ਗਿਆ ਸੀ ਸਾਡੀ ਜੋਬ ਦੇ ਰਿਗਾਰਡਿੰਗ ਕਿ ਸਾਡੀ ਜੋਬ ਹੈਗੀ ਆ ਟ੍ਰੇਨਿੰਗ ਸੈਂਟਰ ਬਣਾਉਣੇ।
ਨਵੇਂ ਤਿਆਰ ਕਰਨੇ। ਸਾਨੂੰ ਇਹਨਾਂ ਨੇ ਕੰਟਰੈਕਟ ਸਾਈਨ ਕਰਵਾ ਕੇ ਸਾਨੂੰ ਟ੍ਰੇਨਿੰਗ ਸੈਂਟਰ ਭੇਜਿਆ। ਸਾਡੀ ਹੀ ਖੁਦ ਦੀ ਟ੍ਰੇਨਿੰਗ ਸ਼ੁਰੂ ਕਰਵਾਤੀ ਇਹਨਾਂ ਨੇ ਲੜਾਈ ਵਾਸਤੇ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਵੀ ਸਾਡੀ ਟ੍ਰੇਨਿੰਗ ਕਿਉਂ ਹੋ ਰਹੀ ਹੈ, ਕਹਿੰਦੇ ਤੁਹਾਡੇ ਸੈਲਫ ਡਿਫੈਂਸ ਲਈ, ਤੁਹਾਡੇ ਤੋਂ ਜੇ ਕੋਈ ਡਰੋਨ ਵਗੈਰਾ ਜਾਂ ਕਿਸੇ ਤਰੀਕੇ ਦੀ ਮੁਸੀਬਤ ਆਉਂਦੀ, ਤੁਸੀਂ ਡਿਫੈਂਸ ਕਰਨਾ ਸਿੱਖੋ। ਅਸੀਂ ਉਸ ਚੀਜ਼ ਨੂੰ ਅਸੈਪਟ ਕਰਕੇ ਆਪਣਾ ਕੰਮ ਕਰਦੇ ਰਹੇ। 3 ਮਹੀਨੇ ਦੀ ਟ੍ਰੇਨਿੰਗ ਕਹਿ ਕੇ ਇਹਨਾਂ ਨੇ ਸਾਨੂੰ 20 ਦਿਨ ਦੀ ਟ੍ਰੇਨਿੰਗ ਦੇ ਕੇ ਸਾਨੂੰ ਫਰੰਟ ਤੇ ਭੇਜਿਆ। ਅਸੀਂ 19 ਮੁੰਡੇ ਸੀਗੇ ਜੀ, ਜਿਹਦੇ ਵਿੱਚੋਂ ਸਾਡੇ 5 ਬੰਦੇ ਮਿਸਿੰਗ ਆ ਜੀ। ਠੀਕ ਆ ਜੀ। ਜਦੋਂ ਅਸੀਂ ਇਹਨਾਂ ਨੂੰ ਪੁੱਛਦੇ ਆ, ਸਾਨੂੰ ਉਹਨਾਂ ਬਾਰੇ ਕੁਝ ਨਹੀਂ ਦੱਸਦੇ ਹੈਗੇ। ਕਹਿੰਦੇ ਆ ਵੀ ਸਾਨੂੰ ਵੀ ਨਹੀਂ ਪਤਾ ਜਾਂ ਇਦਾਂ ਸਾਡਾ ਕੋਈ ਬਹਾਨਾ ਲਾ ਕੇ ਸਾਨੂੰ ਟਾਲ ਦਿੰਦੇ ਆ ਜੀ।